ਕੱਲੇ ਪੰਜਾਬ ਦੇ ਨਹੀਂ, ਪੂਰੇ ਦੇਸ਼ ਭਰ ਦੇ ਗਰੀਬ ਲੋਕਾਂ ਦੇ ਹੱਕਾਂ ਉੱਤੇ ਡਾਕਾ ਮਾਰਿਆ ਗਾ। ਦੇਸ਼ ਭਰ ਦੇ ਖਾਸ ਕਰਕੇ ਚਾਹੇ ਸਾਰੀਆਂ ਹੀ ਕਹਿਣ ਨੂੰ ਮਜ਼ਦੂਰ ਤਾਂ ਹੋਰ ਕੈਟਾਗਰੀ ਦੇ ਬਹੁਤ ਨੇਗੇ, ਪਰ ਲੇਕਿਨ ਜ਼ਿਆਦਾਤਰ ਮਜ਼ਦੂਰ ਜਿਹੜੇ ਨੇਗੇ ਉਹ ਦਲਿਤ ਪਰਿਵਾਰਾਂ ਚੋਂ ਆਉਂਦੇ ਨੇਗੇ, ਉਹ ਗਰੀਬ ਪਰਿਵਾਰਾਂ ਚੋਂ ਆਉਂਦੇ ਨੇਗੇ। ਉਹਨਾਂ ਦੀ ਰੋਜੀ ਰੋਟੀ ਜਿਹੜੀ ਆ ਉਹ ਇਸ ਮਨਰੇਗਾ ਦੇ ਰਾਹੀਂ ਚੱਲਦੀ ਸੀਗੀ। ਇਹਦੇ ਵਿੱਚ ਵੱਡੇ ਬਦਲਾਵ ਕਰਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਮਜ਼ਦੂਰ ਦੇ ਪੇਟ ਤੇ ਹਮਲਾ ਕੀਤਾ। ਮੈਂ ਇੱਕ ਲੈਟਰ ਸਾਡੀ ਭੈਣ ਨੇ ਮੈਨੂੰ ਭੇਜਿਆ, ਬਹੁਤ ਸਾਰੇ ਲੈਟਰ ਜਿਹੜੇ ਨੇਗੇ ਸਾਰੇ ਐਮਐਲਏ ਸਾਹਿਬਾਨ ਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ ਜਿਹੜੇ ਭੇਜੇ ਨੇਗੇ, ਉਹ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਲੈਟਰ ਆ, ਮੈਂ ਇਹ ਪੜ੍ਹਨੀ ਚਾਹੂੰਗਾ। ਮੈਂ ਇੱਕ ਆਮ ਨਰੇਗਾ ਮਜ਼ਦੂਰ ਹਾਂ। ਮੇਰੇ ਘਰ ਦੀ ਰੋਟੀ, ਮੇਰੇ ਬੱਚਿਆਂ ਦੀ ਪੜ੍ਹਾਈ ਅਤੇ ਮੇਰੇ ਮਾਤਾ ਪਿਤਾ ਦੀ ਦਵਾਈ ਇਸੀ ਮਜ਼ਦੂਰੀ ਤੋਂ ਚੱਲਦੀ ਹੈ। ਅੱਜ ਅਸੀਂ ਬਹੁਤ ਡਰ ਵਿੱਚ ਹਾਂ ਕਿਉਂਕਿ ਮਨਰੇਗਾ ਦੇ ਨਿਯਮ ਬਦਲੇ ਜਾ ਰਹੇ ਹਨ। ਹੁਣ ਹਰ ਪਿੰਡ ਵਿੱਚ ਆਪਣੇ ਆਪ ਕੰਮ ਨਹੀਂ ਮਿਲੇਗਾ। ਕਿਸੇ ਪਿੰਡ ਵਿੱਚ ਕੰਮ ਤਦ ਹੀ ਚੱਲੇਗਾ ਜਦੋਂ ਕੇਂਦਰ ਸਰਕਾਰ ਨੋਟਿਸ ਜਾਰੀ ਕਰਕੇ ਕਹੇਗੀ ਕਿ ਇੱਥੇ ਮਨਰੇਗਾ ਦਾ ਕੰਮ ਹੋਵੇਗਾ। ਜੇ ਸਾਡੇ ਪਿੰਡ ਦਾ ਨਾਮ ਉਸ ਸੂਚੀ ਵਿੱਚ ਨਹੀਂ ਆਇਆ ਤਾਂ ਅਸੀਂ ਚਾਹੁੰਦੇ ਹੋਏ ਵੀ ਕੰਮ ਨਹੀਂ ਕਰ ਸਕਾਂਗੇ। ਹੁਣ ਹਾਜ਼ਰੀ ਮੋਬਾਈਲ ਅਤੇ ਮਸ਼ੀਨ ਰਾਹੀਂ ਹੋਵੇਗੀ। ਅਸੀਂ ਮੋਬਾਈਲ ਚਲਾਉਣ ਵਾਲੇ ਲੋਕ ਨਹੀਂ, ਮਿੱਟੀ ਚੁੱਕਣ ਵਾਲੇ ਲੋਕ ਹਾਂ। ਜੇ ਨੈਟਵਰਕ ਨਹੀਂ ਆਇਆ ਤਾਂ ਮਿਹਨਤ ਕਰਨ ਦੇ ਬਾਵਜੂਦ ਵੀ ਮਜ਼ਦੂਰੀ ਨਹੀਂ ਮਿਲੇਗੀ। ਪਹਿਲਾਂ ਵੀ ਕਈ ਵਾਰ ਮਜ਼ਦੂਰੀ ਸਮੇਂ ਸਿਰ ਤੇ ਨਹੀਂ ਮਿਲਦੀ ਸੀ। ਨਵੇਂ ਨਿਯਮ ਨਾਲ ਦੇਰੀ ਹੋਰ ਵੱਧ ਜਾਏਗੀ। ਇਹਨਾਂ ਬਦਲਾਵਾਂ ਦਾ ਮਤਲਬ ਇਹ ਹੈ ਕਿ ਪਿੰਡਾਂ ਵਿੱਚ ਕੰਮ ਘੱਟ ਹੋ ਜਾਵੇਗਾ ਅਤੇ ਸਾਨੂੰ ਮਜਬੂਰੀ ਲਈ ਬਾਹਰ ਜਾਣਾ ਪਵੇਗਾ। ਪ੍ਰਧਾਨ ਮੰਤਰੀ ਜੀ, ਅਸੀਂ ਕੋਈ ਅਹਿਸਾਨ ਨਹੀਂ ਮੰਗ ਰਹੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਕੰਮ ਮੰਗਣ ਦਾ ਹੱਕ ਬਣਿਆ ਰਹੇ ਅਤੇ ਮਿਹਨਤ ਦੀ ਪੂਰੀ ਜਿਹੜੀ ਮਜ਼ਦੂਰੀ ਆ ਉਹ ਸਮੇਂ ਸਿਰ ਮਿਲਦੀ ਰਹੇ। ਮੈਂ ਇਕੱਲੇ ਪੰਜਾਬ ਦੇ ਮਜ਼ਦੂਰਾਂ ਦੇ ਬੱਚਿਆਂ ਦੀ ਗੱਲ ਕਰ ਰਿਹਾ, ਜਿੱਥੇ 56,000 ਨੌਕਰੀਆਂ ਪੰਜਾਬ ਦੇ ਨੌਜਵਾਨ ਲੋਕਾਂ ਨੂੰ ਮਿਲੀਆਂ ਨੇ, ਜਿਹਦੇ ਵਿੱਚੋਂ ਲਗਭਗ 15,000 ਜਿਹੜੀਆਂ ਨੌਕਰੀਆਂ ਨੇ ਉਹ ਗਰੀਬ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ। ਪਿੱਛੇ ਇੱਕ ਬੱਚੀ ਮੇਰੇ ਕੋਲ ਆਈ, ਪੁੱਛ ਲਿਓ ਜਾ ਕੇ ਬਰੇਟੇ ਤੋਂ। ਬਰੇਟੇ ਤੋਂ ਇੱਕ ਬੱਚਾ ਆਇਆ, ਉਹਦੀ ਕੱਲੀ ਦਾ ਅਪਾਇੰਟਮੈਂਟ ਲੈਟਰ ਰਹਿ ਗਿਆ ਸੀਗਾ ਕਿਸੇ ਤੋਂ ਪਹਿਲਾਂ, ਉਹ ਲੇਟ ਹੋ ਗਈ ਹੋਣੀ। ਉਹ ਜਦੋਂ ਲੈਟਰ ਲੈਣ ਲਈ ਮੇਰੇ ਕੋਲੇ ਆਈ, ਮੈਨੂੰ ਪੁੱਛਿਆ ਕਿ ਤੇਰੇ ਫਾਦਰ ਕੀ ਕਰਦੇ ਨੇ? ਉਹ ਕਹਿੰਦੀ, ਮੇਰੇ ਫਾਦਰ ਪੱਲੇਦਾਰ ਨੇ। ਮੈਂ ਕਿਹਾ, ਮਾਤਾ ਕੀ ਕਰਦੀ ਆ? ਕਹਿੰਦੀ, ਨਰੇਗਾ ਦੀ ਮਜ਼ਦੂਰੀ ਕਰਦੀ ਹੈ। ਮਾਂ ਨੇ ਨਰੇਗਾ ਦੀ ਮਜ਼ਦੂਰੀ ਕੀਤੀ, ਬਾਪ ਨੇ ਪੱਲੇਦਾਰੀ ਕੀਤੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਟਰਾਂਸਪੇਰੈਂਸੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਮੈਰਿਟ ਦੇ ਆਧਾਰ ਦੇ ਉੱਤੇ ਅੱਜ ਪੰਜਾਬ ਦੇ 56,000 ਨੌਕਰੀਆਂ ਨੌਜਵਾਨ ਮੁੰਡੇ ਕੁੜੀਆਂ ਦਿੱਤੀਆਂ ਨੇਗੀਆਂ, ਜਿਹਦੇ ਵਿੱਚੋਂ 15,000 ਨੌਕਰੀਆਂ ਜਿਹੜੀਆਂ ਉਹ ਦਲਿਤ ਵਰਗ ਦੇ ਹਿੱਸੇ ਆਉਂਦੀਆਂ ਨੇਗੀਆਂ। ਅੱਜ ਪੰਜਾਬ ਦੇ ਅੰਦਰ ਗਰੀਬਾਂ ਦੇ ਬੱਚੇ ਪੜ੍ਹ ਰਹੇ ਨੇਗੇ। ਅੱਜ ਉਹਦਾ ਰਿਜ਼ਲਟ ਜਿਹੜਾ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਗਰੀਬਾਂ ਦੇ ਬੱਚੇ ਜਿਹੜੇ ਨੇ ਉਹ ਤਰੱਕੀ ਕਰ ਰਹੇ ਨੇ।